ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਇਹ ਕੱਟੀ ਖੋਲ ਕੇ ਪਿੱਛੇ ਬੰਨ ਦੇ, ਕੱਟੀ ਪਿੱਛੇ ਬੰਨ ਲੋ, ਕੱਟੀ ਖੋਲ ਕੇ ਪਿੱਛੇ ਬੰਨ।
ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ, ਤਿੰਨੇ ਦੀਆਂ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ।
ਇਹ ਤਾਜੀ ਨਾੜੂ ਦੇ ਬੱਚਾ ਇਹਦਾ ਦੇ
ਤੇ ਗੱਲਬਾਤ ਹੁਣ ਆਪਾਂ ਸੋਨੂ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਬੰਦ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲ ਦੇ ਪੰਦਰਾਂ ਵੀਹ ਮਿੰਟਾਂ 'ਚ ਵੇਖਿਆ ਭਾਈ। ਪੰਦਰਾਂ ਬੂਰੀ ਦੇ ਹਜੇ ਤੱਕ ਫੋਨ ਆਉਂਦੇ ਜੀ, ਬੜੇ ਫੋਨ ਆਉਂਦੇ ਬੂਰੀ ਹਜੇ ਤੱਕ।
ਬੂਰੀ ਦੇ ਕਿੰਨੇ ਕੁ ਆਏ ਫੋਨ? ਅੱਛਾ, ਦੂਰ ਹੀ ਘੱਲੀ ਬੂਰੀ ਫਿਰ, ਕਿੱਥੇ ਚਲ ਗਈ?
ਦੋ ਹੀ ਘੜੀ ਉਹ ਖੰਨੇ ਤੋਂ ਦੋ ਸੌ ਕਿਲੋਮੀਟਰ ਗਾੜੀ ਗਈ ਜੀ, ਖੰਨੇ ਤੋਂ ਵੀ ਗਾੜੀ ਇੱਥੋਂ ਸਾਢੇ ਤਿੰਨ ਚਾਰ ਸੌ ਕਿਲੋਮੀਟਰ ਬਣ ਜਾਂਦਾ ਹਿਸਾਬ ਲਾ ਲਓ।
ਅੱਛਾ ਅੱਛਾ ਅੱਛਾ, ਵਾਹਵਾ ਦੂਰ ਹੀ ਘੱਲੀ, ਕਿਰਾਇਆ ਬੜਾ ਪੈ ਗਿਆ ਉਹਨਾਂ ਨੂੰ।
ਹਾਂ, ਹਰਿਆਣੇ ਦੇ ਬਾਰਡਰ 'ਚ ਗਈ ਜੀਗਾ।
ਅੱਛਾ, ਠੀਕ ਹੈ।
ਆਹੋ, ਡੇਢ ਕੁ ਕਿਲੋ, ਡੇਢ ਦੋ ਸੌ ਕਿਲੋਮੀਟਰ ਗਾੜੀ ਖੰਨੇ ਤੋਂ।
ਚਲੋ ਨਾਮ ਦੱਸ ਦੇ ਇੱਕ ਵਾਰੀ ਫਿਰ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਇੱਕ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਸ਼ੁਰੂਆਤ ਆ ਤਾਜੀ ਸੂਈ ਤੋਂ ਕਰ ਲਈਏ ਫਿਰ।
ਇੱਥੋਂ ਕਰ ਲਓ।
ਥਣ ਤੇ ਦੇਖ ਸਕਦੇ ਲਾਗੇ ਤੋਂ, ਥਣ ਵੀ ਚੰਗੇ ਗੈਪ ਤੇ ਆ ਜਿਹੜਾ।
ਉਹਦੇ ਕੁਰਸੀ ਉਹਦੇ ਅੰਦਰ ਪੱਖਾ ਚਲਾ।
ਤੇ ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਵੀ ਜੇ ਚੌਥਾ ਦਿਨ ਸੂਈ ਨੂੰ ਹੋ ਜਾਵੇ, ਨਾੜੂ ਵੀ ਮੈਨੂੰ ਮੈਂ ਨਾਲ ਹੀ ਹੋਣਾ ਬੱਚੇ ਦਾ। ਆਹ ਕੱਟੀ ਮਗਰ, ਕੱਟੀ ਮਗਰ ਆਹ ਲੱਥ ਗਿਆ, ਆਵੇ ਗਿੱਲਾ ਨਾੜੂ ਲੱਥ ਗਿਆ।
ਕੀ ਜੇ ਮਗਰ ਇਹਦੇ? ਤਾਜ਼ਾ ਹੀ ਆ ਬੱਚਾ ਉਤਰਾ।
ਹਾਂ, ਪਰਸੋਂ ਸੂਈ ਜਾਂ ਚੌਥਾ ਕੁ ਦਿਨ ਹੋ ਗਿਆ ਸੂਈ ਨੂੰ।
ਠੀਕ ਆ।
ਹਾਂ,
ਤੇ ਅਜੇ ਤੇ
ਬੋਲਾ ਹੀ ਸੱਤ ਕਿਲੋ ਹੋਊ ਭਾਈ ਲੀਟਰ ਦਾ।
ਅੱਛਾ,
ਬੱਚੇ ਬੁੱਚੇ ਨੂੰ ਛੱਡ ਕੇ ਸੱਤ ਕਿਲੋ ਦੁੱਧ ਹੋਊਗਾ ਜੀ।
ਤੇ ਕਿੰਨਾ ਚਵਾਈ ਜਾਊਗੀ?
ਘਰਾਂ ਵਾਲੇ ਦੇ ਭਾਈ ਕਹਿੰਦੇ ਦਸ ਗਿਆਰਾਂ ਕਿਲੋ, ਮੈਂ ਨਾ ਗਰਮੀ ਆ, ਅੱਠ ਨੌ ਕਿਲੋ ਚਵਾਈ ਜਾਊ, ਬੜਾ ਵਧੀਆ ਵਾ। ਐਵੇਂ ਬਾਰਾਂ ਤੇਰਾਂ ਕਿਲੋ ਸਰੀਰ ਦੇ ਹਿਸਾਬ ਨਾਲ ਕਹਿ ਦਈਏ, ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ, ਅੱਠ ਕਿਲੋ ਦੁੱਧ ਨੌ ਕਿਲੋ ਵਧੀਆ ਚਵਾਈ ਜਾਊਗੀ।
ਠੀਕ ਹੈ। ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਚਵਾ ਜੂ ਬੜਾ ਚੰਗਾ ਲੱਗਾ ਜੇ। ਇਹ ਲੱਪੀ ਲੁੱਪੀ ਤੁਹਾਨੂੰ ਪਤਾ ਖਾ ਖੂ ਝੜੀ ਹੋਈ ਜੀ।
ਅੱਠ ਨੌ ਕਿਲੋ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ।
ਹੁਣ ਭਾਈ ਸੱਤ ਕਿਲੋ ਹੋਊਗਾ ਜੀ।
ਮੌਕੇ ਤੇ ਜਿਹੜਾ ਸੱਤ ਲੀਟਰ ਜਿਹੜਾ ਕਹਿੰਦੇ ਕਿ ਹੈਗਾ ਵਾ, ਬੱਚਾ ਤਾਜ਼ਾ ਹੀ ਆ।
ਹਾਂ, ਤਾਜੀ ਸੂਈ ਭਾਈ ਆ, ਚੌਥਾ ਪੰਜਵਾਂ ਦਿਨ ਦੀ ਮੰਨ ਲਓ ਕਿਹੜੀ ਹੋਵੇ।
ਤੇ ਉਤਰਾ ਇਹ ਆ ਕਿ ਕੱਦ ਕਾਠ ਚੰਗਾ ਵਾ ਉਤਰਾ ਮੱਝਾਂ ਦੇ ਹਿਸਾਬ ਨਾਲ ਜੇ ਲਾਈਏ।
ਹਾਂ,
ਤੇ ਆ ਹਵਾਨਾ ਵੀ ਮਗਰੋਂ ਦੇਖ ਸਕਦੇ ਜੇ ਇੱਕ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਇਹਦਾ ਮੁੱਲ ਭਾਈ ਛਪੰਜਾ ਹਜ਼ਾਰ ਛੋਟਾ ਜੀ।
ਅੱਛਾ, ਵਿੱਚੋਂ ਛੋਟ ਛਾੜ ਕਰ ਦੋਗੇ, ਪਚਵੰਜਾ ਦੇ ਦਈਏ ਫਿਰ।
ਹਾਂ, ਛੋਟ ਤੁਸੀਂ ਕਰਾਉਣੀ ਦੀ ਜਿੰਨੀ ਮਰਜ਼ੀ ਕਰਾ ਲਿਆ ਕਰੋ। ਚੁਰੰਜਾ ਦੀ ਭਾਜੀ ਹਾਂ ਨਾ ਦੇ, ਪਰ ਚੁਰੰਜਾ ਚ ਸੌ ਛੋੜ ਹੀ ਹੋਣੀ ਹੋਣਾ ਚੋਂ।
ਠੀਕ ਹੈ, ਠੀਕ ਆ।
ਜਿਹੜਾ ਕਿ ਤਾਜੀ ਮਈ ਸੂਈ ਤੁਹਾਨੂੰ ਪਤਾ ਭਾਈ ਗਰਮੀ ਆ, ਹੁਣ ਤਾਜੀ ਸੂਈ ਕਿੱਥੇ ਲੱਭਣ ਡਈ ਜੇ।
ਹਾਂਜੀ, ਤੇ ਹੁਣ ਆ ਦੋ ਨੰਬਰ ਤੇ ਜਿਹੜੀ ਆ ਇਹ ਦਿਖਾ ਦਈਏ।
ਦੋ ਨੰਬਰ ਤੇ ਬਣਾਓ।
ਤੋਂ ਬਾਅਦ ਤੁਹਾਨੂੰ ਇੱਕ ਆ ਮੱਝ ਹੋਰ ਤੁਹਾਨੂੰ ਦਿਖਾਉਣੀ ਹੈ, ਚੰਗੀ ਸਾਂਭੀ ਸੁੰਭੀ ਜੰਮੀ ਪਲੀ ਆ ਜਿਹੜੀ ਉਹ ਵੀ।
ਹਾਂਜੀ,
ਤੇ ਇਹਦੇ ਬਾਰੇ ਦੱਸੀਏ ਵੀਰ ਜੀ ਫਿਰ।
ਵੇਖੋ ਵੀਰ ਜੀ, ਦੁੱਧ ਹੋਊਗਾ ਪੰਜ ਹੋ ਜੇ, ਸਾਢੇ ਚਾਰ ਕਿਲੋ ਜੇ।
ਅੱਛਾ ਅੱਛਾ,
ਦੇਖੋ ਇਹਕੋ, ਹਾਂ, ਇਹ ਕੋ ਦੁੱਧ ਤੇ ਵੱਧ ਹੀ ਉਹਨਾਂ ਛਾਂ ਦੇ ਲੱਗ ਜਾ ਕੇ ਇਹਨੂੰ ਮੂੰਹ ਖੋਰ ਦੇ ਟੀਕੇ ਲਵਾਏ ਉਹਨਾਂ ਨੇ।
ਠੀਕ ਹੈ।
ਇਹ ਦੋਵੇਂ ਅਲੱਗ ਅਲੱਗ ਘਰੋਂ ਆਈਆਂ, ਇੱਕ ਘਰੋਂ ਅਲੱਗ ਅਲੱਗ ਹੀ ਮੂੰਹ ਖੋਰ ਦੇ ਟੀਕੇ ਲੱਗੇ, ਉਹਦੇ ਦੁੱਧ ਘਟੀਆਂ ਜੀ।
ਅੱਛਾ, ਠੀਕ ਆ, ਠੀਕ ਆਹੋ।
ਹਾਂ, ਹਾਂਜੀ ਹਾਂਜੀ,
ਕਈ ਵਾਰੀ ਉਹ ਫਿਰ ਵੈਕਸੀਨ ਲਵਾਉਣੀ ਹੁੰਦੀ ਨਾ, ਤੋਰ ਦੋ ਫਿਰ ਇਹਨਾਂ ਨੂੰ। ਕਈ ਵਾਰੀ ਫਿਰ ਸਰਕਾਰੀ ਡਾਕਟਰ ਜਿਹੜੇ ਆਉਂਦੇ ਆ ਉਹ ਲਾ ਜਾਂਦੇ ਟੀਕੇ।
ਉਹ ਫਿਰ ਤੁਹਾਨੂੰ ਪਤਾ ਇਲਾਜ ਦੇ ਫਿਰ ਦੁੱਧੋਂ ਘੱਟ, ਫਿਰ ਉਹਦੇ ਨਾਲ ਫਰਕ ਪੈਂਦਾ ਹੀ ਤੁਹਾਨੂੰ ਪਤਾ।
ਹਾਂਜੀ ਹਾਂਜੀ।
ਆ ਜਾ, ਡਰਦੀ ਥੋੜਾ ਜਿਹਾ।
ਆਇਆ ਗਾ।
ਬਾਕੀ ਛੋਟਾ ਸਿੰਗ ਆ ਜਿਹੜਾ ਇਹਦਾ ਵੀ।
ਇਹ ਭਾਈ ਡੇਢ ਕੁ ਮਹੀਨੇ ਦੇ ਕੋਈ ਲੱਗ ਜਾ ਕੇ ਬਣੀ, ਪਰ ਮੈਂ ਗਰੰਟੀ ਨਹੀਂ ਦਿੰਦਾ, ਘਰ ਵਾਲਿਆਂ ਤੋਂ ਪੱਕੀ ਗਰੰਟੀ ਦਿੱਤੀ, ਪਰ ਆਪਾਂ ਨਹੀਂ ਗਰੰਟੀ ਦਿੰਦੇ ਕੋਈ।
ਠੀਕ ਆ, ਚਿਹਰਾ ਕਰੇ ਇਹਦਾ ਇੱਕ ਮਿੰਟ ਇੱਧਰ ਨੂੰ।
ਹਾਂ
ਹਾਂ, ਦੇਖ ਸਕਦੇ ਜੀ। ਚਲੋ ਲੈ ਜਾ। ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ, ਭਾਵੇਂ ਕੋਈ ਥੋੜੇ ਦੁੱਧ ਵਾਲੀ, ਆਪਣੀ ਚਵਾਈ ਕਰਕੇ ਖੜਿਆ ਕਰ।
ਭਾਈ ਚਵਾ ਸੀਲ ਪੂਰਾ ਪੂਰਾ ਵਧੀਆ, ਚਵਾ ਗਲਤ ਹੋਵੇ ਦੁੱਧ ਪਾ ਦੇ ਪਾਲਾ, ਦੁੱਧ ਸ਼ਾਮ ਤੋਂ ਬਾਹਰ ਹੀ ਕੋ
ਇਹ ਆ ਕਿ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ ਜਿਹੜਾ।
ਹਨਾ।
ਤੇ ਮਿਲਦੀ ਕਿੱਦਾਂ ਵੀਰ ਜੀ ਇਹ?
ਆ ਪੀਰੇ ਭਾਈ ਕਿਸੇ ਨੇ ਟੀਕਾ ਲਵਾ, ਸਾਡੇ ਕੋਲ ਕੱਲ੍ਹ ਦੀ ਆਈ ਆ, ਕਿਸੇ ਡੰਗ ਟੀਕਾ ਤਾਂ ਉੱਪਰ ਥਾਂ ਲਵਾ ਨਹੀਂ ਤੁਹਾਨੂੰ ਪਤਾ।
ਅੱਛਾ, ਤੇ ਇਹਦਾ ਮੁੱਲ?
ਇਹ ਆਪਾਂ ਦੋ ਨੰਬਰ ਦੇ ਹਿਸਾਬ ਨਾਲ ਦੇਣੀ ਆ, ਮੰਨ ਲਾ ਲਓ ਦੁੱਧ ਪੀਵੇ ਕੋਈ ਘਰੇ, ਖਾਵੇ ਪੀਵੇ ਜਿੱਦਾਂ ਮਰਜ਼ੀ, ਤੇ ਇਹ ਦੇ ਦਾਂਗੇ ਸੈਂਤੀ ਹਜ਼ਾਰ ਦੀ।
ਅੱਛਾ ਅੱਛਾ, ਸੈਂਤੀ ਹਜ਼ਾਰ ਦੀ।
ਹਾਂ ਬਾਕੀ ਚਵਾਪ ਸਮਾਇਆ ਓਕੇ ਸਾਰੀਆਂ ਉਹਦੇ ਛੱਤੀ ਦੀ ਹਾਂ ਨਹੀਂ ਦਵਾਂਗੇ ਭਾਈ, ਇਹ ਤੇ ਦੋ ਸੌ ਛੋੜ ਹੀ ਕਰਾਂਗੇ ਬਸ।
ਹਜ਼ਾਰ ਛੱਡ ਦਈਏ ਹੋਰ ਫਿਰ। ਠੀਕ ਆ। ਤੇ ਹਾਂਜੀ ਹਾਂਜੀ,
ਹਾਂ ਪਰ ਝੋਟੀ ਚੰਗੀ ਹੈ, ਜੇ ਨਿਕਲਾ ਵੀ ਗੱਭਣ ਝੋਟੀ ਹੁਣ ਵੀ ਤੇਲ ਤੂਲ ਦਵਾਂਗੇ ਇਹਨੂੰ, ਇਹਨੇ ਦੁੱਧ ਤੇ ਫੇਰ ਟੀਕੇ ਗਰਮ ਬੜੇ ਹੁੰਦੇ ਉਹ।
ਠੀਕ ਆ। ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਕਾਫੀ ਖੂਬਸੂਰਤ ਤੁਹਾਨੂੰ ਦਿਖਾਉਣੀ ਆ।
ਹਾਂ
ਚਿੱਟੇ ਰੰਗ ਦੇ ਸਿੰਗ ਆ ਜਿਹੜੇ ਇਹਦੇ, ਬੜੀ ਅਲੱਗ ਜਿਹੀ ਚੀਜ਼ ਆ ਤੇ ਸਾਂਭੀ ਸੁੰਭੀ ਬੜੀ ਆ ਜਿਹੜੀ। ਤੇ ਮਗਰ ਮਗਰ ਇਹਦੇ ਕੱਟਾ ਵੀ ਆ, ਡੱਬਾ ਹੀ ਕੱਟਾ ਇਹਦੇ ਮਗਰ।
ਇਹ ਕੱਟਾ ਜਿਹਦੇ ਮਗਰ। ਹਾਂ
ਆਹ ਦੇਖ ਸਕਦੇ ਜੀ, ਪੂਰਾ ਚਿੱਟਾ ਮੂੰਹ ਤੇ ਕੱਟੇ ਦੇ ਵੀ ਸਿੰਗ ਚਿੱਟੇ, ਅੱਖਾਂ ਬਿੱਲੀਆਂ ਇਹਦੀਆਂ ਵੀ। ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਇਹ ਕੋ ਵੀ ਦੁੱਧ ਵੀਰ ਜੀ, ਇਹ ਕੋ ਵੀ ਸੱਤ ਕਿਲੋ ਤੋਂ ਬਾਹਰ ਹੀ ਦੁੱਧ, ਪਰ ਟੀਕੇ ਲਾਉਣਾ ਘਟੀ ਦੁੱਧ, ਤੁਹਾਨੂੰ ਪਤਾ ਟੀਕੇ ਦੇ ਮੂੰਹ ਖੋਲਦੇ ਗਰਮ ਬੜੇ ਹੁੰਦੇ ਆ।
ਅੱਛਾ, ਹਾਂਜੀ
ਹੁਣ ਤੇਲ ਤੋਂ ਕੈਲਸ਼ੀਅਮ ਦਵਾਂਗੇ ਫਿਰ ਵੱਧ ਜਾਣਗੇ ਇਹਦੇ ਨਾਲ, ਫਿਰ ਉਹਦੇ ਨਾਲ।
ਹਾਂਜੀ।
ਹਾਂਜੀ ਹੁਣ ਦੁੱਧ ਦੀ ਪੰਜ ਤੋਂ ਪੰਜ ਕਿਲੋ ਲਾਓ ਇਹ ਤੋਂ ਹੀ, ਕੱਟੇ ਤੋਂ ਬਿਨਾਂ ਨਹੀਂ ਮਿਲਦੀ ਇਹ, ਕੱਟੇ ਦੇ ਮਿਲਣਾ ਨੇ।
ਤੇ ਹੁਣ ਕਿੰਨਾ ਇਹਦੇ ਕੋਲ ਦੁੱਧ? ਤੇ ਮਿਲਦੀ ਕੱਟੇ ਤੇ ਦੋਵੇਂ ਟਾਈਮ? ਅੱਛਾ, ਤੇ ਤੋਰੋ ਫਿਰ।
ਇਹਦੀ ਗਾੜ ਘੱਟ ਜੇ, ਪਛਾੜ ਜਾਂਦੀ ਇਹਦੀ।
ਠੀਕ, ਚਲੋ ਮੱਝਾਂ ਦੀ ਤੇ ਗਾੜ ਘੱਟ ਹੀ ਹੁੰਦੀ ਆ।
ਹਾਂ ਹਾਂ ਬਾਕੀ ਇਹਨੂੰ ਚੌਥੇ ਮਹੀਨੇ ਦੀ ਪਹਿਲੀ ਤਰੀਕ ਦੀ ਬਣੀ ਜੇ।
ਅੱਛਾ,
ਹਾਂ
ਸਾਂਭੀ ਸੁੰਭੀ ਉਸ ਤਰ੍ਹਾਂ ਚੰਗੀ ਆ ਝੋਟੀ।
ਮੈਂ ਦੱਸਣ ਦਾ ਬੰਦਾ ਫਰਜ਼, ਚੌਥੇ ਦੀ ਪਹਿਲੀ ਤਰੀਕ ਦੀ ਬਣੀ ਜੇ, ਗਾੜੀਆਂ ਇਹ ਲਾ ਲਓ ਪੰਜਵੇਂ ਦੀ ਪਹਿਲੀ ਹੋ ਗਈ, ਚਾਲੀ ਦਿਨ ਹੋ ਗਏ ਅੱਜ ਨੂੰ।
ਠੀਕ ਹੈ। ਬਾਕੀ ਉਮੀਦ ਹੈ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੱਜਣ ਵੀ ਭਾਜੀ ਆਂਦੇ ਘਰ ਵਾਲੇ, ਚਲੋ ਆਪਾਂ ਕਿਹੜੀ ਚੋਈ ਆ, ਉਹ ਕੱਟੇ ਦਾ ਬੜਾ ਕਰਦੀ ਆ, ਉਹ ਕੱਟੇ ਦਾ ਬੜਾ ਕਰਦੀ ਜੇ। ਆਪਾਂ ਭਾਈ ਕਿਹੜੀ ਸੱਜਰ ਚੋਈ ਆ, ਪਰ ਘਰ ਵਾਲਿਆਂ ਦੇ ਪੰਦਰਾਂ ਸੋਲਾਂ ਕਿਲੋ ਦੁੱਧ ਚੋਂਦੇ ਰਹੇ, ਚੌਦਾਂ ਪੰਦਰਾਂ ਕਿਲੋ।
ਠੀਕ ਆ।
ਉਹ ਚਲ ਗਏ ਬਾਹਰ ਆਪ, ਪਹਿਲਾਂ ਉਹਦੇ ਬੇਟੇ ਬਾਹਰ, ਤੇ ਹੁਣ ਉਹਦੇ ਬਾਪੂ ਤੇ ਮਾਤਾ ਵੀ ਚਲ ਗਏ ਬਾਹਰ ਜਿਹਨਾਂ ਕੋਲ ਲਈ ਆ।
ਹਾਂਜੀ, ਠੀਕ ਆ।
ਉਹ ਆਂਦੇ ਹੁਣ ਚੱਲ ਜਾਣਾ, ਉਹਨਾਂ ਦੇ ਵੀਜ ਬੁਝ ਲੱਗੇ ਤੇ ਉਹ ਵੀ ਚਲ ਗਏ ਤੇ ਵੇਚ ਗਏ ਇਹਨੂੰ। ਸਾਂਭੀ ਕੱਲੀ ਮੱਝ ਇੱਕੋ ਹੀ ਮੱਝ ਏ।
ਠੀਕ ਹੈ। ਠੀਕ ਆ।
ਬਾਕੀ ਮੇਰਾ ਵੀ ਦੁੱਧ ਇੰਨਾ ਹੀ ਪੰਜ ਕਿਲੋ ਇੱਕ ਆਪਾਂ ਕਹਿੰਦੇ ਵੱਧ ਨਹੀਂ, ਆਪਾਂ ਕਹਿੰਦੇ ਮਾਸਾ ਘੱਟ ਵੀ ਸਕਦਾ ਜੀ।
ਤੇ ਮੁੱਲ
ਮੁੱਲ ਦੇ ਦਾਂਗੇ ਵੀ ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ ਵੀ ਦੇ ਦੋਗੇ।
ਹਾਂ ਦੋ ਨੰਬਰ 'ਚ ਭਾਜੀ ਕੱਲ ਮੈਂ ਮੱਝ ਵੇਚੀ ਫੰਡਰ ਦੀ ਇੱਥੇ ਲਾਗੇ, ਤੇ ਇਹਦਾ ਦੋ ਨੰਬਰ 'ਚ ਕੱਲ ਅੜਤਾਲੀ ਹਜ਼ਾਰ ਉਣੰਜਾ ਹਜ਼ਾਰ ਨੂੰ ਜ਼ੋਰ ਲਾਉਂਦੇ ਰਹੇ ਆ।
ਤੇ ਹਾਂਜੀ,
ਤੇ ਮੈਂ ਕਿਹਾ ਆਪਾਂ ਦੇਣੀ ਕਿ ਦੋ ਨੰਬਰ ਦੀ ਸੋਹਣੀ ਝੋਟੀ ਹੈ।
ਅੱਛਾ, ਇਹ ਆ ਕਿ ਚਲੋ ਝੋਟੀ ਵੀ ਚੰਗੀ ਸਾਂਭੀ ਆ ਤੇ ਮਗਰ ਕੱਟਾ ਵੀ ਆ।
ਆਹ ਮੈਂ ਤਾਂ ਘਰ ਵਾਲੇ ਬੰਦੇ ਨੇ ਕਿਸੇ ਨੂੰ।
ਤੇ ਇਹ ਆ ਕਿ ਬਾਕੀ ਜੇ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਜਿੱਦਣ ਝੋਟੀ ਤਿਆਰ ਹੋਈ।
ਵੇਖੋ ਥਣ ਲੇਵੇ ਦਾ ਤਿਆਰ ਹੋਈ ਗਾਂ, ਚਾਲੀ ਦਿਨ ਨੂੰ ਅੱਜ ਬਣੀ ਨੂੰ ਹੋ ਗਏ ਜੇ, ਉਹ ਕਿਸੇ ਦੀ ਗਰੰਟੀ ਕੋਈ ਨਹੀਂ ਆਪਾਂ ਦਿੰਦੇ ਦੀ।
ਠੀਕ ਆ।
ਵੇਖੋ ਥਾਂ ਤੁਹਾਨੂੰ
ਤੇ ਠੀਕ ਹੈ ਵੀਰ ਜੀ, ਬਾਕੀ ਇਹ ਹੈ ਕਿ ਕੋਈ ਚੁਰੰਜਾ ਹਜ਼ਾਰ ਦੀ।
ਚੁਰੰਜਾ ਹਜ਼ਾਰ ਦੀ ਭਾਈ ਹਾਂ ਨਾ ਦਵਾਂਗੇ। ਬਾਕੀ ਮੇਰਾ ਵੀਰ ਕੋ ਚੋਚਵਾ ਖੜੇ ਗਾਲ ਦੇ ਥਾਂ ਦੁੱਧ ਘੱਟ ਜੇ, ਪਛਾੜ ਜ਼ਿਆਦਾ ਜੇ।
ਠੀਕ ਹੈ ਜੀ,
ਜਿਹੜਾ ਗੱਲ ਦੱਸੀ ਚੰਗੀ ਦੀ, ਫਿਰ ਐ ਨੂੰ ਮੋੜ ਮੜਾਈ ਆਉਣ ਲੱਦ ਕੇ ਲਿਆਉਣੀ, ਹੋਰ ਚੰਗਾ ਨਹੀਂ ਕੰਮ ਭਾਜੀ।
ਠੀਕ ਹੈ ਜੀ।
ਜਿਹੜਾ ਕਿਸੇ ਨੂੰ ਇੱਕ ਦੂਜੇ ਨੂੰ ਮਾੜਾ ਜਾਂ ਚੰਗਾ ਅਸੀਂ ਕਿਸੇ ਨੂੰ ਕਹੀਏ, ਅਸੀਂ ਦੋਹਾ ਕੋਈ ਸਾਨੂੰ ਮਾੜਾ ਕਹੇ, ਉਹ ਸਹੀ ਗੱਲ ਨਹੀਂ ਹੈ।
ਆ ਪਹਿਲਾਂ ਹੀ ਆਪਣਾ ਵੇਖ ਚ ਆ ਕੇ ਖੜਾ।
ਪਹਿਲੋਂ ਆਪਣੀ ਚੋ ਅਸੀਂ ਕਿਸੇ ਨੂੰ ਮਾੜਾ ਕਹੀਏ, ਕੋਈ ਸਾਨੂੰ ਕਹੇ ਮਾੜਾ, ਮੁੜ ਕੇ ਚੰਗਾ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਹੀ ਆਪਣੀ ਤਸੱਲੀ ਕਰਕੇ ਖੜਿਆ ਕਰ ਆ।
ਪਹਿਲੋਂ ਆਪਣੀ ਚੈੱਕ ਕਰਾ ਕੇ, ਤਸੱਲੀਆਂ ਕਰਾ ਕੇ ਖੜਿਆ ਬਸ। ਉਹ ਤਾਜੀ ਸੂਈ, ਉਹ ਤੇ ਤੁਹਾਨੂੰ ਦੱਸਿਆ ਜੇ।
ਬਾਕੀ ਆਪਣੀ ਸਮਝਣਾ ਵੇਖ ਚ ਆ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।